ਇਹ ਸੁਲਤਾਨਪੁਰ ਦਾ ਏਰੀਆ ਵਾ, ਬਿਆਸ ਦਰਿਆ ਇੱਥੇ ਲੱਗਦਾ। ਇਹ ਤਕਰੀਬਨ ਆਪਾਂ ਜਿੱਥੇ ਅੱਜ ਖੜੇ ਆ, ਇਹ ਬਾਊਪੁਰ ਵਾਲਾ ਪੁਲ ਆ, ਇਹਦੇ ਤੇ ਨਾਲ ਹੀ ਸਾਂਗਰਾ ਪਿੰਡ ਆ, ਤਕਰੀਬਨ ਪੰਦਰਾਂ ਸੋਲਾਂ ਪਿੰਡ ਆ ਛੋਟੇ ਛੋਟੇ। ਇਹ ਪੰਦਰਾਂ ਸੋਲਾਂ ਪਿੰਡ ਪੂਰੇ ਪਾਣੀ ਦੇ ਨਾਲ ਡੁੱਬੇ ਹੋਏ ਆ।
ਅਸੀਂ ਬਿਨਾਂ ਕਿਸੇ ਪਦਵੀ ਤੋਂ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਆਪਣੇ ਰਾਜ ਭਾਗ ਤੋਂ ਅਸੀਂ ਸੋਲਾਂ ਦੇ ਸੋਲਾਂ ਪਿੰਡਾਂ ਦਾ ਜਾਇਜ਼ਾ ਲੈ ਲਿਆ। ਕੀ ਗੱਲ, ਭੰਤੇ ਦੇ ਹੈਲੀਕਾਪਟਰ ਵਾਰੀ ਹੁਣ ਹੁਣ ਪੈਟਰੋਲ ਮੁੱਕ ਗਿਆ ਵਾ, ਹੁਣ ਉਹਦੇ 'ਚ ਡੀਜ਼ਲ ਨਹੀਂ ਹੈਗਾ।
ਜਿਹੜੇ ਤੇਈ ਦੇ ਵਿੱਚ ਹੜ੍ਹ ਆਏ ਸੀ, ਤਕਰੀਬਨ ਸਾਰੀਆਂ ਜ਼ਮੀਨਾਂ ਦੇ ਵਿੱਚ ਨਾ ਰੇਤਾ ਚੜ੍ਹ ਗਈ ਸੀ, ਤੇ ਜਿਹੜੀ ਜ਼ਮੀਨ ਦੇ ਵਿੱਚ ਰੇਤਾ ਚੜ੍ਹ ਜਾਵੇ ਉਹ ਜ਼ਮੀਨ ਦੇ ਵਿੱਚ ਫਿਰ ਫਸਲ ਕੋਈ ਨਹੀਂ ਹੋ ਸਕਦੀ। ਅਜੇ ਤਾਂ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਰੇਤਾ ਹੀ ਪੱਧਰੀ ਕੀਤੀ ਸੀ ਤੇ ਇਸ ਵਾਰ ਫਸਲ ਬੀਜੀ ਸੀ। ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਸਾਰੀ ਫਸਲ ਡੁੱਬ ਕੇ ਬਰਬਾਦ ਹੋ ਚੁੱਕੀ ਆ।
ਉਦਣ ਇਹਨਾਂ ਬੰਦਿਆਂ ਨੇ ਕੀ ਕੀਤਾ ਵੀ ਕਹਿੰਦੇ ਵੀ ਸਾਡੀ ਤੇ ਬੋਟ ਹੀ ਨਹੀਂ ਚੱਲ ਸਕਦੀ। ਮੈਂ ਪੁੱਛਿਆ ਵੀ ਕਿਉਂ ਨਹੀਂ ਚੱਲ ਸਕਦੀ? ਕਹਿੰਦੇ ਜਦੋਂ ਦਸ ਦਸ ਫੁੱਟ ਪਾਣੀ ਹੋਊਗਾ ਨਾ, ਉਦੋਂ ਸਾਡੀ ਬੋਟ ਚੱਲਣੀ ਆ, ਤੇ ਇਹ ਛੇ ਫੁੱਟ ਆ ਜੇ। ਵੀ ਇਹ ਚਾਹੁੰਦੇ ਆ ਵੀ ਲੋਕ ਡੁੱਬਣ।
ਵੀ ਆਪਣੀਆਂ ਵੋਟਾਂ ਲਿਆਉਂਦੇ ਆ, ਉਹਨਾਂ ਦੇ ਰਾਹੀਂ ਪਾਣੀ ਦੇ ਵਿੱਚ ਛੱਡ ਕੇ ਫੋਟੋਆਂ ਖਿਚਾਉਂਦੇ ਆ। ਜੇਕਰ ਕੋਈ ਕਿਸਾਨ ਕਵੇ ਵੀ ਮੈਂ ਆਪਣੇ ਪੱਠੇ ਲੈ ਕੇ ਜਾਣਾ, ਕਹਿੰਦੇ ਸਾਡੀ ਬੋਟ ਖਰਾਬ ਆ, ਅਸੀਂ ਚੱਲੇ ਆ, ਐਸ ਡੀ ਐਮ ਦਾ ਹੁਕਮ ਨਹੀਂ ਆ, ਅਫਸਰਾਂ ਦੇ ਹੁਕਮ ਨਹੀਂ ਆ। ਇੱਦਾਂ ਦੀਆਂ ਗੱਲਾਂ ਇੱਥੇ ਸੁਣਨ ਨੂੰ ਮਿਲਦੀਆਂ ਜੀ।
ਤੇ ਇਹ ਲਾਹਨਤ ਆ ਇਹਨਾਂ ਦੇ ਪੰਚਾਂ ਸਰਪੰਚਾਂ ਤੇ, ਲਾਹਨਤ ਆ ਸਰਕਾਰ ਤੇ। ਯਾਰ ਆਮ ਮੁੰਡੇ ਆ ਰਹੇ ਆ, ਟਰਾਲਾ ਭਰ ਕੇ ਲਿਆਏ ਆ, ਤੇ ਭੰਤਿਆ ਤੈਨੂੰ ਕੀ ਗੱਲ ਆ, ਤੇਰੇ ਹੈਲੀਕਾਪਟਰ 'ਚ ਤੇਲ ਮੁੱਕ ਗਿਆ ਅੱਜ?
ਆਪਾਂ ਭਾਈ ਅੰਮ੍ਰਿਤਪਾਲ ਸਿੰਘ, ਬਾਈ ਦੀਪ ਸਿੱਧੂ, ਉਹਨਾਂ ਦੀ ਟੀਮ ਵੱਲੋਂ ਇੱਥੇ ਡਟ ਕੇ ਖੜ੍ਹੇ ਹਾਂ। ਦਿਨ ਰਾਤ ਇੱਥੇ ਸਾਡਾ ਪਹਿਰਾ ਵਾ, ਦਿਨ ਰਾਤ ਅਸੀਂ ਲੋਕਾਂ ਦੀ ਲੋਕਾਂ ਦੇ ਨਾਲ ਖੜ੍ਹ ਰਹੇ ਹਾਂ। ਜੋ ਵੀ ਕੋਈ ਕਿਸੇ ਨੂੰ ਕੋਈ ਮੈਡੀਕਲ ਦੀ ਲੋੜ ਆ, ਦਵਾਈ ਦੀ ਲੋੜ ਆ, ਉਹ ਕੈਂਪ ਵੀ ਲੱਗਦਾ ਵਾ, ਉਹ ਵੀ ਇੱਥੋਂ ਦਵਾਈਆਂ ਵੀ ਲੈ ਕੇ ਜਾਂਦੇ ਆ।
ਜਿੰਨੀ ਦੇਰ ਤੱਕ ਉਹ ਨਿਸ਼ਾਨ ਝੂਲਦਾ ਨਾ, ਕਿਸੇ ਨੇ ਕਿਹਾ ਵੀ ਨਿਸ਼ਾਨ ਸਾਹਿਬ ਸੁੱਟਣਾ ਵਾ, ਉਹ ਕਹਿੰਦਾ ਵੀ ਮੈਂ ਸੱਜਾ ਆਂਦਾ ਤੇਰਾ ਸੱਜਾ ਹੱਥ ਵੱਢ ਦੂੰ, ਕਹਿੰਦਾ ਖੱਬੇ 'ਚ ਫੜ ਲੂੰ, ਆਂਦਾ ਖੱਬਾ ਵੱਢ ਦੂੰਗਾ, ਆਂਦਾ ਮੈਂ ਆਪਣੇ ਲੱਤਾਂ ਨਾਲ ਫੜ ਲੂੰਗਾ, ਪੈਰਾਂ ਨਾਲ ਆਂਦਾ ਪੈਰ ਵੱਢ ਦੂੰਗਾ, ਆਂਦਾ ਮੈਂ ਆਪਣੇ ਮੂੰਹ ਦੇ ਨਾਲ ਇੱਥੇ ਧੌਣ ਦੇ ਨਾਲ ਫੜ ਲੂੰਗਾ, ਆਂਦਾ ਧੌਣ ਵੱਢ ਦੂੰਗਾ, ਆਂਦਾ ਫਿਰ ਜਿਹਦਾ ਨਿਸ਼ਾਨ ਹੈ ਉਹ ਸਾਂਭ ਲੂਗਾ। ਇਹ ਸਾਨੂੰ ਉਹ ਰੱਖਣ ਦਿਆ ਇੱਥੇ ਨਿਸ਼ਾਨ ਸਾਹਿਬ ਵਾਲਾ, ਉਹਦੇ ਅਸੀਂ ਵਾਰਸ ਆ। ਅਸੀਂ ਦਿੱਲੀ ਦੇ ਵਾਰਸ ਥੋੜਾ ਅਸੀਂ ਫੋਟੋਆਂ ਖਿਚਾ ਕੇ ਘਰ ਨੂੰ ਭੱਜਾਂਗੇ।
ਸੁਲਤਾਨਪੁਰ ਲੋਧੀ ਮੌਜੂਦ ਹਾਂ, ਜਿੱਥੇ ਕਿ ਅਸੀਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਕਿ ਕਈ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਲੋਕਾਂ ਦੀ ਮਦਦ ਲਈ ਸਰਕਾਰ ਪਹੁੰਚ ਰਹੀ ਹੈ ਜਾਂ ਫਿਰ ਆਮ ਲੋਕ ਪਹੁੰਚ ਰਹੇ ਨੇ। ਸਭ ਤੋਂ ਪਹਿਲਾਂ ਇਹੀ ਆਵਾਜ਼ ਨਿਕਲਦੀ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਮ ਲੋਕ ਸੰਗਤ ਪਹੁੰਚਦੀ ਹੈ ਤੇ ਪਹੁੰਚੀ ਵੀ ਹੈ, ਭਾਵੇਂ ਉਹ ਪਾਣੀ ਦੀ ਸਮੱਸਿਆ ਹੈ, ਭਾਵੇਂ ਖਾਣ ਪੀਣ ਦੀ ਸਮੱਸਿਆ ਹੈ, ਭਾਵੇਂ ਕਿਸੇ ਵੀ ਚੀਜ਼ ਦੀ, ਪਸ਼ੂਆਂ ਨੂੰ ਲੈ ਡੰਗਰਾਂ ਨੂੰ ਕੋਈ ਤੂੜੀ ਕੋਈ ਚੀਜ਼ ਪਾਣੀ ਹੈ, ਉਹ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੁਣ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜਿਹੜਾ ਕੈਂਪ ਦਿਖਾਵਾਂਗੇ, ਜਿੱਥੋਂ ਇਹ ਲੰਗਰ ਦੀ ਸ਼ੁਰੂਆਤ ਹੋ ਰਹੀ ਹੈ। ਪਾਣੀ ਮੱਝਾਂ ਨੂੰ, ਕੋਈ ਡੰਗਰਾਂ ਨੂੰ ਕੋਈ ਸਮਾਨ ਪਾਉਣਾ ਉਹਨਾਂ ਦੀ। ਚਮਕੌਰ ਸਿੰਘ ਜੀ, ਰਜਿੰਦਰ ਸਿੰਘ ਜੀ, ਸਮੁੱਚੀ ਇਹਨਾਂ ਦੀ ਟਮ- ਟੀਮ ਜਿਹੜੀ ਇੱਥੇ ਖੜੀ ਹੋਈ ਹੈ, ਇਹ ਵੀ ਲਗਾਤਾਰ ਇੱਥੇ ਡਟੇ ਹੋਏ ਨੇ, ਖੜੇ ਹੋਏ ਨੇ, ਕਿਉਂਕਿ ਇੱਥੇ ਕਹਿੰਦੇ ਪੋਲੀਟੀਕਲ ਬੰਦੇ ਆਉਂਦੇ ਆ, ਫੋਟੋਆਂ ਕਰਾ ਕੇ ਤਿੰਨ ਚਾਰ ਪਿੰਡਾਂ ਨੂੰ ਜਾਂ ਦੋ ਤਿੰਨ ਘਰਾਂ ਨੂੰ ਸਮਾਨ ਦੇ ਕੇ ਨਾਲ ਦੀ ਨਾਲ ਕਿਸ਼ਤੀ ਤੇ ਬਹਿੰਦੇ ਆ ਤੇ ਭੱਜ ਜਾਂਦੇ ਆ। ਕਿਸ਼ਤੀ ਵੀ ਕਹਿੰਦੇ ਆਪਦੀ ਲਿਆਉਂਦੇ ਆ, ਨਾਲ ਹੀ ਲੈ ਜਾਂਦੇ ਆ। ਪਰ ਅਸੀਂ ਸਵਾਲ ਇਹਨਾਂ ਤੋਂ ਕਰਾਂਗੇ, ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਾ ਰਹੇ ਲਗਾਤਾਰ ਪਿੰਡਾਂ ਦੇ ਵਿੱਚ, ਕੀ ਮਾਹੌਲ ਹੈ। ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਕੀ ਇੱਥੇ ਮਾਹੌਲ ਆ ਹੁਣ? ਕਿਉਂਕਿ ਲਗਾਤਾਰ ਅਸੀਂ ਕਵਰੇਜ ਦੇ ਵਿੱਚ ਕਈ ਸਾਡੇ ਕੁਲੀਗਸ ਨੇ ਸੋਸ਼ਲ ਮੀਡੀਆ ਦੇ ਉੱਤੇ ਚੈਨਲ ਨੇ ਜਿਹਨੇ ਉਹ ਕੰਮ ਕਰ ਰਹੇ ਨੇ, ਦਿਖਾ ਰਹੇ ਨੇ ਕਿ ਵੀ ਹਾਲਾਤ ਬੜੇ ਬੁਰੇ ਨੇ। ਤੁਸੀਂ ਲਗਾਤਾਰ ਇੱਥੇ ਵਾਚ ਰਹੇ ਹੋ, ਦੇਖ ਰਹੇ ਹੋ, ਕੀ ਮਾਹੌਲ ਹੈ ਇੱਥੇ ਹੁਣ?
ਇੱਥੋਂ ਦਾ ਜਿਹੜਾ ਮਾਹੌਲ ਹੈ ਤੁਸੀਂ ਵੀਡੀਓ ਫੋਟੋ ਰਾਹੀਂ ਵੈਸੇ ਤਾਂ ਵੇਖਿਆ ਹੀ ਆ। ਇੱਥੇ ਤਕਰੀਬਨ ਇਹ ਸੁਲਤਾਨਪੁਰ ਦਾ ਏਰੀਆ ਵਾ, ਬਿਆਸ ਦਰਿਆ ਇੱਥੇ ਲੱਗਦਾ। ਇਹ ਤਕਰੀਬਨ ਆਪਾਂ ਜਿੱਥੇ ਅੱਜ ਖੜੇ ਆ ਇਹ ਬਾਊਪੁਰ ਵਾਲਾ ਪੁਲ ਆ, ਇਹਦੇ ਤੇ ਨਾਲ ਹੀ ਸਾਂਗਰਾ ਪਿੰਡ ਆ, ਤਕਰੀਬਨ ਪੰਦਰਾਂ ਸੋਲਾਂ ਪਿੰਡ ਆ ਛੋਟੇ ਛੋਟੇ। ਇਹ ਪੰਦਰਾਂ ਸੋਲਾਂ ਪਿੰਡ ਪੂਰੇ ਪਾਣੀ ਦੇ ਨਾਲ ਡੁੱਬੇ ਹੋਏ ਆ। ਇਹਨਾਂ ਪਿੰਡਾਂ ਦੀਆਂ ਜਿਹੜੀਆਂ ਬਾਈਕਾਂ ਵਾ, ਜਿਹੜੇ ਡੇਰੇ ਆ, ਉਹ ਵੀ ਪਾਣੀ ਦੇ ਘੇਰੇ ਦੇ ਵਿੱਚ ਆ। ਕਈਆਂ ਨੇ ਤੇ ਆਪਣੇ ਪਸ਼ੂ ਇੱਥੋਂ ਕੱਢ ਕੇ ਹੋਰਾਂ ਪਿੰਡਾਂ ਦੇ ਵਿੱਚ ਲੈ ਗਏ ਆ, ਪਰ ਕਈ ਜਿਹੜੇ ਘਰ ਆ ਉਹਨਾਂ ਦੇ ਪਸ਼ੂ ਉੱਥੇ ਬੱਝੇ ਆ, ਆਪ ਵੀ ਉਹ ਪਰਿਵਾਰਾਂ ਵਾਲੇ ਉੱਥੇ ਹੀ ਰਹਿ ਰਹੇ ਆ ਤੇ ਉਹ ਪਰਿਵਾਰਾਂ ਤੱਕ ਰੋਟੀ ਪਾਣੀ ਖਾਣ ਪੀਣ ਵਾਸਤੇ ਜੋ ਵੀ ਆ ਉਹ ਪਦਾਰਥ ਆਪਣੇ ਕੈਂਪ ਵੱਲੋਂ ਮੁਹੱਈਆ ਕਰਵਾਏ ਜਾ ਰਹੇ ਆ। ਜਿਸ ਤਰ੍ਹਾਂ ਪਸ਼ੂਆਂ ਦੇ ਖਾਣ ਵਾਸਤੇ ਚਾਰ ਹੋ ਗਿਆ ਜਾਂ ਚੋਕਰ ਹੋ ਗਈ, ਪੱਠੇ ਹੋ ਗਏ, ਤੂੜੀ ਹੋ ਗਈ ਆਦਿਕ, ਇਹੋ ਜਿਹੇ ਪ੍ਰਬੰਧ ਕੈਂਪ ਵੱਲੋਂ ਵੱਡੇ ਪੱਧਰ ਤੇ ਕੀਤੇ ਜਾ ਰਹੇ ਆ। ਇਹ ਅੱਜ ਤਕਰੀਬਨ ਹਫ਼ਤੇ ਤੋਂ ਉੱਪਰ ਹੋ ਗਿਆ ਕੈਂਪ ਲੱਗੇ ਨੂੰ, ਬਹੁਤ ਸਾਰੇ ਘਰਾਂ ਤੱਕ ਅਸੀਂ ਆਪ ਵੀ ਪਹੁੰਚ ਕੀਤੀ ਆ। ਮੈਂ ਖੁਦ ਇੱਕ ਦਿਨ ਨਾਲ ਡਾਕਟਰਾਂ ਦੀ ਟੀਮ ਲੈ ਕੇ ਬੋਟ ਦੇ ਰਾਹੀਂ ਇਕੱਲੇ ਇਕੱਲੇ ਘਰ ਦੇ ਵਿੱਚ ਜਿਹੜੇ ਕਿਸੇ ਦਾ ਕੋਈ ਡੰਗਰ ਬਿਮਾਰ ਸੀ, ਕਿਸੇ ਡੰਗਰ ਨੂੰ ਕੋਈ ਗਲ ਘੋਟੂ ਹੈ ਜਾਂ ਚਿੱਚੜ ਲੱਗੇ ਹੋਏ ਸੀ ਜਾਂ ਇਹੋ ਜਿਹੀ ਸਕਿਨ ਦੀ ਜਿਹੜੀ ਡੰਗਰਾਂ ਨੂੰ ਸਮੱਸਿਆ ਆ ਰਹੀ ਸੀ, ਉਹ ਉਹਨਾਂ ਦੇ ਵੀ ਡਾਕਟਰ ਲੈ ਕੇ ਉੱਥੇ ਕੋਈ ਟੀਕੇ ਦਵਾਈਆਂ ਦੇ ਕੇ ਆਏ ਆ। ਦੂਸਰੇ ਨੰਬਰ ਤੇ ਜਿੱਦਾਂ ਕਿਉਂਕਿ ਪਾਣੀ ਆ, ਪਾਣੀ ਦੇ ਰਾਹੀਂ ਜਿਹੜੀਆਂ ਸਕਿਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਆ। ਇੱਥੇ ਅਸੀਂ ਇੱਕ ਕੱਲ੍ਹ ਮਾਤਾ ਸੀ, ਉਹਨਾਂ ਨੂੰ ਵੀ ਸਕਿਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋਈ ਸੀ, ਉਹਨਾਂ ਵਾਸਤੇ ਵੀ ਦਵਾਈ ਦੇ ਕੇ ਆਏ ਹਾਂ ਅਤੇ ਹੋਰ ਵੀ ਉਹਨਾਂ ਵਾਸਤੇ ਵਧੀਆ ਦਵਾਈ ਦਾ ਪ੍ਰਬੰਧ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਕਰ ਦੇਣਾ, ਜਿਹੜਾ ਵੀ ਉਹਨਾਂ ਦੀ ਸਕਿਨ ਪ੍ਰੋਬਲਮ ਠੀਕ ਹੋ। ਇਸ ਤਰ੍ਹਾਂ ਦੀਆਂ ਕਾਫੀ ਸਮੱਸਿਆ ਜੋ ਪਾਣੀ ਤੋਂ ਪੈਦਾ ਹੁੰਦੀਆਂ, ਕਿਉਂਕਿ ਜਿਉਂ-ਜਿਉਂ ਪਹਿਲੀ ਗੱਲ ਤਾਂ ਅਜੇ ਪਾਣੀ ਘਟਣਾ ਨਹੀਂ, ਵਧੂਗਾ, ਕਿਉਂਕਿ ਪਾਣੀ ਪਿੱਛੋਂ ਡੈਮਾਂ ਦੇ ਵਿੱਚੋਂ ਹੋਰ ਛੱਡਿਆ ਜਾ ਰਿਹਾ। ਪਰ ਜਿਉਂ-ਜਿਉਂ ਪਾਣੀ ਇਹ ਘਟੂਗਾ ਵੀ ਅੱਗੇ ਕੋਈ ਦੋ ਚੌਂ ਮਹੀਨਿਆਂ ਤੱਕ, ਉਦੋਂ ਉਦੋਂ ਸਮੱਸਿਆਵਾਂ ਹੋਰ ਵਧਣੀਆਂ। ਇੱਥੇ ਮੱਛੀਆਂ ਵੀ ਮਰਨੀਆਂ ਵਾ, ਕਈ ਪੰਛੀ ਮਰਨੇ ਆ, ਉਹਨਾਂ ਦੇ ਰਾਹੀਂ ਮੁਸ਼ਕ ਆਦਿ ਉਹਦੇ ਨਾਲ ਵੀ ਬਿਮਾਰੀ ਜਿਹੜੀ ਫੈਲਣ ਦਾ ਇੱਥੇ ਖਤਰਾ ਵੱਧਦਾ ਵਾ। ਸੋ ਇਸ ਕਰਕੇ ਇਹ ਸਾਰਾ ਏਰੀਆ ਜਿਹੜਾ ਸਮੱਸਿਆਵਾਂ ਦੇ ਵਿੱਚ ਹੀ ਆ, ਸਮੱਸਿਆਵਾਂ ਨੇ ਘੇਰਿਆ ਹੋਇਆ ਵਾ। ਪਰ ਆਪਾਂ ਭਾਈ ਅੰਮ੍ਰਿਤਪਾਲ ਸਿੰਘ, ਬਾਈ ਦੀਪ ਸਿੱਧੂ, ਉਹਨਾਂ ਦੀ ਟੀਮ ਵੱਲੋਂ ਇੱਥੇ ਡਟ ਕੇ ਖੜ੍ਹੇ ਹਾਂ। ਦਿਨ ਰਾਤ ਇੱਥੇ ਸਾਡਾ ਪਹਿਰਾ ਵਾ, ਦਿਨ ਰਾਤ ਅਸੀਂ ਲੋਕਾਂ ਦੀ ਲੋਕਾਂ ਦੇ ਨਾਲ ਖੜ੍ਹ ਰਹੇ ਹਾਂ। ਜੋ ਵੀ ਕੋਈ ਕਿਸੇ ਨੂੰ ਕੋਈ ਮੈਡੀਕਲ ਦੀ ਲੋੜ ਆ, ਦਵਾਈ ਦੀ ਲੋੜ ਆ, ਉਹ ਕੈਂਪ ਵੀ ਲੱਗਦਾ ਵਾ, ਉਹ ਵੀ ਇੱਥੋਂ ਦਵਾਈਆਂ ਵੀ ਲੈ ਕੇ ਜਾਂਦੇ ਆ, ਜਾਂ ਕਿਸੇ ਪਸ਼ੂ ਨੂੰ ਚਾਰੇ ਦੀ ਲੋੜ ਆ, ਚਾਰਾ ਵੀ ਲੈ ਕੇ ਜਾਂਦੇ। ਬਾਕੀ ਅਸੀਂ ਸੰਗਤਾਂ ਨੂੰ ਇੱਕ ਵਾਰ ਫੇਰ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਇਸ ਵੱਡੇ ਕਾਰਜ ਦੇ ਵਿੱਚ ਤੁਹਾਡੇ ਸਹਿਯੋਗ ਦੀ ਸਾਨੂੰ ਲੋੜ ਆ, ਤੁਸੀਂ ਵੀ ਸਹਿਯੋਗ ਕਰੋ ਜੀ।
ਹਜੇ ਲੋਕ ਕਹਿੰਦੇ ਤੇਈ ਦੇ ਹੜ੍ਹਾਂ ਤੋਂ ਨਹੀਂ ਨਿਕਲੇ ਸੀਗੇ, ਫਸਲਾਂ ਬਰਬਾਦ ਹੋ ਗਈਆਂ ਸੀਗੀਆਂ, ਕੋਈ ਪੈਸੇ ਹੱਥਾਂ ਦੇ ਵਿੱਚ ਨਹੀਂ ਸੀਗੇ। ਹੁਣ ਦੋ ਹਜ਼ਾਰ ਪੱਚੀ ਆ ਗਿਆ, ਪੱਚੀ ਦੇ ਵਿੱਚ ਹੜ੍ਹ ਆ ਗਏ, ਕਹਿੰਦੇ ਸਰਕਾਰਾਂ ਨੇ ਸਾਰ ਨਹੀਂ ਲਈ, ਹੁਣ ਤੱਕ ਲੋਕ ਜਿਹੜੇ ਨੇ ਮਰ ਰਹੇ ਨੇ ਉਸ ਚੀਜ਼ ਦੇ ਨਾਲ।
ਨਹੀਂ, ਬਿਲਕੁਲ, ਜਿਹੜੇ ਤੇਈ ਦੇ ਵਿੱਚ ਹੜ੍ਹ ਆਏ ਸੀ ਤਕਰੀਬਨ ਸਾਰੀਆਂ ਜ਼ਮੀਨਾਂ ਦੇ ਵਿੱਚ ਨਾ ਰੇਤਾ ਚੜ੍ਹ ਗਈ ਸੀ, ਤੇ ਜਿਹੜੀ ਜ਼ਮੀਨ ਦੇ ਵਿੱਚ ਰੇਤਾ ਚੜ੍ਹ ਜਾਵੇ ਉਹ ਜ਼ਮੀਨ ਦੇ ਵਿੱਚ ਫਿਰ ਫਸਲ ਕੋਈ ਨਹੀਂ ਹੋ ਸਕਦੀ। ਅਜੇ ਤਾਂ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਰੇਤਾ ਹੀ ਪੱਧਰੀ ਕੀਤੀ ਸੀ ਤੇ ਇਸ ਵਾਰ ਫਸਲ ਬੀਜੀ ਸੀ। ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਸਾਰੀ ਫਸਲ ਡੁੱਬ ਕੇ ਬਰਬਾਦ ਹੋ ਚੁੱਕੀ ਆ, ਬਹੁਤ ਜਿਹਦੇ ਨਾਲ ਘਾਟਾ ਪਿਆ ਕਿਸਾਨ ਨੂੰ, ਕਿਉਂਕਿ ਕਿਸਾਨ ਨੇ ਕਰਜ਼ਾ ਚੁੱਕ ਚੁੱਕ ਕੇ ਇੱਕ ਕਿੱਲੇ ਦੇ ਮਗਰ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਈਆ ਦਾ ਤੇਲ ਫੂਕ ਕੇ ਜ਼ਮੀਨ ਨੂੰ ਪੱਧਰਾ ਕਰਕੇ ਆਪਣੀ ਬਿਜਾਈ ਕੀਤੀ ਸੀ, ਉਹਦੇ ਵਿੱਚ ਫਸਲ ਬੀਜੀ ਸੀ। ਪਰ ਫਸਲ ਤੁਸੀਂ ਬਿਲਕੁਲ ਵੇਖ ਸਕਦੇ ਹੋ, ਕੋਈ ਡੰਗਰਾਂ ਦੇ ਪਾਉਣ ਵਾਸਤੇ ਪੱਠਾ ਨਹੀਂ ਆ ਜਾਂ ਕੁਝ ਵੀ ਨਹੀਂ ਆ। ਤੇ ਸੋ ਅੱਗੇ ਤਾਂ ਪਹਿਲਾਂ ਜਦੋਂ ਸਰਕਾਰਾਂ ਹੁੰਦੀਆਂ ਸੀ ਥੋੜ੍ਹੇ ਬਹੁਤੇ ਪੈਸੇ ਇਹਨਾਂ ਨੂੰ ਕਿੱਲੇ ਮਗਰ ਬਾਰਾਂ ਸਾਢੇ ਬਾਰਾਂ ਹਜ਼ਾਰ ਰੁਪਈਆ ਦਿੰਦੀਆਂ ਸੀ, ਪਰ ਜਿਹੜੀ ਹੁਣ ਮੌਜੂਦਾ ਸਰਕਾਰ ਆ, ਪਿਛਲੀ ਵਾਰ ਵੀ ਇਹਨਾਂ ਨੇ ਕਿਸਾਨਾਂ ਦੀ ਇੱਥੇ ਕੋਈ ਸਾਰ ਨਹੀਂ ਲਈ, ਕੋਈ ਉਹਨਾਂ ਨੂੰ ਮੁਆਵਜ਼ਾ ਬਣਦਾ ਜਿਹੜਾ ਸੀ ਉਹ ਨਹੀਂ ਦਿੱਤਾ ਗਿਆ। ਤੇ ਇਸ ਵਾਰ ਵੀ ਕਿਸਾਨਾਂ ਨੂੰ ਇਹਨਾਂ ਤੋਂ ਕੋਈ ਆਸ ਨਹੀਂ ਹੈ, ਕਿਉਂਕਿ ਹੁਣ ਵੀ ਇੱਥੇ ਤੁਸੀਂ ਤਾਂ ਪਹਿਲਾਂ ਹੀ ਆਪਣੇ ਮੂੰਹੋਂ ਦੱਸ ਦਿੱਤਾ ਵੀ ਆਪਣੀਆਂ ਵੋਟਾਂ ਲਿਆਉਂਦੇ ਆ, ਉਹਨਾਂ ਦੇ ਰਾਹੀਂ ਪਾਣੀ ਦੇ ਵਿੱਚ ਛੱਡ ਕੇ ਫੋਟੋਆਂ ਖਿਚਾਉਂਦੇ ਆ। ਜੇਕਰ ਕੋਈ ਕਿਸਾਨ ਕਵੇ ਵੀ ਮੈਂ ਆਪਣੇ ਪੱਠੇ ਲੈ ਕੇ ਜਾਣਾ, ਕਹਿੰਦੇ ਸਾਡੀ ਵੋਟ ਖਰਾਬ ਆ, ਅਸੀਂ ਚੱਲੇ ਆ, ਐਸ ਡੀ ਐਮ ਦਾ ਹੁਕਮ ਨਹੀਂ ਆ, ਅਫਸਰਾਂ ਦੇ ਹੁਕਮ ਨਹੀਂ ਆ। ਇੱਦਾਂ ਦੀਆਂ ਗੱਲਾਂ ਇੱਥੇ ਸੁਣਨ ਨੂੰ ਮਿਲਦੀਆਂ ਜੀ। ਹਾਂਜੀ।
ਕਿਸ ਤਰ੍ਹਾਂ ਲੋਕ ਜਿਹੜੇ ਨੇ ਅੰਦਰ ਘਰਾਂ ਦੇ ਵਿੱਚ ਬੈਠੇ ਹੋਏ ਨੇ, ਹੁਣ ਮੁਸ਼ਕਲ ਹੋ ਰਿਹਾ, ਜਿਵੇਂ ਲਾਈਟ ਜਗ ਰਹੀ ਹੈ, ਨਾਲ ਦੀ ਨਾਲ ਮੱਛਰ ਆ ਰਿਹਾ, ਗਰਮੀ ਜਿਹੜੀ ਲੱਗ ਰਹੀ ਹੈ। ਜਿਹੜੇ ਲੋਕਾਂ ਨੇ ਪੱਖੇ ਥੱਲੇ ਪੈਣਾ ਹੁੰਦਾ ਸੀਗਾ, ਲਾਈਟ ਵੀ ਮੈਨੂੰ ਲੱਗਦਾ ਬੜੀ ਮੁਸ਼ਕਲ ਨਾਲ ਮਿਲ ਰਹੀ ਹੋਣੀ ਹੈ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਪਾਣੀ ਪਹੁੰਚਿਆ ਹੋਇਆ। ਲੱਗ ਰਿਹਾ ਲੋਕਾਂ ਦਾ ਦਰਦ ਸਰਕਾਰ ਸਮਝ ਪਾ ਰਹੀ ਹੈ?
ਨਹੀਂ ਜੀ, ਸਰਕਾਰ ਸਮਝ ਨਹੀਂ ਪਾ ਰਹੀ। ਵੇਖੋ ਵੀ ਇਹ ਲੋਕ ਨਾ, ਮੈਂ ਨਾ ਹਕੂਮਤ ਨੇ ਕਦੀ ਸਮਝਿਆ ਨਹੀਂ, ਹਕੂਮਤ ਨੇ ਤੇ ਦਰਦ ਦਿੱਤੇ ਆ, ਇਹ ਸਰਕਾਰ ਨੇ ਹੀ ਦਰਦ ਦਿੱਤੇ ਆ ਵੀ ਅੱਜ ਲੋਕਾਂ ਦੇ ਇਹ ਹਾਲਾਤ ਹੋ ਗਏ ਆ। ਜੇ ਕਿਤੇ ਬੰਨ ਪੱਕੇ ਹੁੰਦੇ, ਜੇ ਕਿਤੇ ਪਾਣੀ ਦਾ ਪ੍ਰਬੰਧ ਹੁੰਦਾ ਤੇ ਆਹ ਹਾਲਾਤ ਹੋਣੇ ਸੀ। ਜੇ ਪਹਿਲਾਂ ਸਾਡੇ ਇਸੇ ਧਰਤੀ ਦੇ ਲੋਕਾਂ ਨੇ ਜੰਗਲਾਂ ਦੇ ਵਿੱਚ ਰਹਿ ਕੇ ਕੱਟੇ, ਉਦੋਂ ਵੀ ਘਰਾਂ ਚੋਂ ਬੇਘਰ ਹੋ ਗਏ ਤੇ ਅੱਜ ਵੀ ਘਰਾਂ ਚੋਂ ਬੇਘਰ ਹੋਏ ਆ। ਇਹ ਉਹ ਰੰਗੇ ਔਰੰਗਜ਼ੇਬਾਂ ਵਾਲੀ, ਜ਼ਕਰੀਏ ਖਾਂ ਵਾਲੇ ਉਹਦੇ ਹੀ ਵਾਰਸ ਆ ਭੰਤੇ ਹੋਣੀ। ਇਹ ਦੀਪ ਸਿੱਧੂ ਕਹਿ ਗਿਆ ਸੀ ਵੀ ਇਹ ਦੂਜਾ ਬੇਅੰਤਾ ਬੁੱਚੜ ਬਣੂਗਾ ਤੇ ਇਹ ਬੇਅੰਤੇ ਬੁੱਚੜ ਤੋਂ ਤਾਂਹ ਦੀ ਇਹਨੇ ਕਰ ਵਿਖਾਈ ਆ। ਵੇਖੋ ਵੀ ਇਹਦਾ ਹੈਲੀਕਾਪਟਰ ਹੋਰ ਕਿਤੇ ਸਾਰੇ ਕਿਤੇ ਚੱਲਦਾ ਵਾ। ਅਸੀਂ ਬੈਠੇ ਉਦੋਂ ਦੇ ਜਿੱਦਣ ਦਾ ਬੰਨ ਟੁੱਟਾ ਵਾ। ਅਸੀਂ ਜਿਹੜਾ ਇਹ ਕੈਂਪ ਲਾਇਆ ਉਹਦਾ ਨਾਂ ਰੱਖਿਆ ਤੁਹਾਡਾ ਆਪਣਾ ਕੈਂਪ। ਸੋਲਾਂ ਪਿੰਡ ਆ ਜਿਨ੍ਹਾਂ ਦੇ ਵਿੱਚ ਹੜ੍ਹ ਆਇਆ ਤੇ ਸੋਲਾਂ ਪਿੰਡਾਂ ਦਾ ਪਹਿਲਾਂ ਇੱਕ ਮੈਪ ਬਣਾਇਆ, ਨਕਸ਼ਾ। ਘਰ ਘਰ ਗਏ ਆ, ਡਾਕਟਰਾਂ ਦੀ ਟੀਮ ਗਈ ਸੀ, ਡੰਗਰ ਡਾਕਟਰਾਂ ਦੀ ਟੀਮ ਗਈ ਸੀ। ਘਰ ਘਰ ਜਾ ਕੇ ਅਸੀਂ ਵੇਖਿਆ ਵਾ ਵੀ ਕਿੰਨਾ ਘਰਾਂ ਦੇ ਵਿੱਚ ਅਜੇ ਡੰਗਰ ਹੈਗੇ ਆ, ਕਿੰਨਾ ਘਰਾਂ ਦੇ ਵਿੱਚ ਬਜ਼ੁਰਗ ਆ, ਕਿੰਨਾ ਘਰਾਂ ਦੇ ਵਿੱਚ ਬੱਚੇ ਬਿਮਾਰ ਆ, ਕਿਉਂਕਿ ਸਕਿਨ ਦੀਆਂ ਬਿਮਾਰੀਆਂ ਆ ਪਾਣੀ ਦੇ ਵਿੱਚੋਂ ਬਹੁਤ ਬਿਮਾਰੀਆਂ ਨਿਕਲਦੀਆਂ, ਇਹਦੇ ਨਾਲ ਡੰਗਰ ਵੀ ਬਿਮਾਰ ਹੁੰਦੇ ਆ, ਬੱਚੇ ਵੀ ਬਿਮਾਰ ਹੁੰਦੇ ਆ।
ਅਸੀਂ ਬਿਨਾਂ ਕਿਸੇ ਪਦਵੀ ਤੋਂ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਆਪਣੇ ਰਾਜ ਭਾਗ ਤੋਂ ਅਸੀਂ ਸੋਲਾਂ ਦੇ ਸੋਲਾਂ ਪਿੰਡਾਂ ਦਾ ਜਾਇਜ਼ਾ ਲੈ ਲਿਆ। ਕੀ ਗੱਲ ਭੰਤੇ ਦੇ ਹੈਲੀਕਾਪਟਰ ਵਰੀ ਹੁਣ ਹੁਣ ਪੈਟਰੋਲ ਮੁੱਕ ਗਿਆ ਵਾ, ਹੁਣ ਉਹਦੇ 'ਚ ਡੀਜ਼ਲ ਨਹੀਂ ਹੈਗਾ? ਵੀ ਜਦੋਂ ਤੂੰ ਦਿੱਲੀ ਨੂੰ ਜਾਣਾ ਵਾ, ਜਦੋਂ ਦਿੱਲੀ ਦੇ ਲਾਲੇ ਨੇ ਘੁੰਮਣਾ ਵਾ, ਉਦੋਂ ਤੂੰ ਪੰਜਾਬ ਦੇ ਪੈਸੇ ਦਾ, ਸਾਡੇ ਪੈਸੇ ਦਾ, ਉਦੋਂ ਤੂੰ ਲਾਲੇ ਨੂੰ ਸੈਰ ਸਪਾਟਾ ਹੀ ਕਰਾਉਣਾ ਵਾ। ਇੱਧਰ ਨਹੀਂ ਤੇਰੇ ਤੋਂ ਗੇੜਾ ਵੱਜਦਾ। ਤੈਨੂੰ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਜਿਤਾਇਆ ਤੇ ਮੈਂ ਕਹਿੰਦਾ ਐਤਕੀ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਬਾਨਵਿਆਂ ਨੂੰ ਛਿੱਤਰ ਮਾਰ ਮਾਰ ਕੇ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣਾ ਤੇ ਨਾ ਅਜੇ ਵੜਨ ਦਿੰਦੇ। ਆਹ ਹਾਲਾਤ ਆ ਗੰਦੀ ਸਰਕਾਰ ਦਾ, ਉਹਨਾਂ ਦੇ ਕਰਕੇ ਇਹ ਕੁਝ ਹੋਇਆ ਵਾ। ਵੀ ਇਹ ਤੁਸੀਂ ਕਹਿੰਦੇ ਨਾ ਜਿਹੜਾ ਦਰਦ ਆ, ਇਹ ਸਾਡਾ ਦਰਦ ਸਰਕਾਰ ਨੇ ਸਮਝਣਾ ਕੀ ਹੈ? ਸਮਝੋਗੀ ਤੇ ਤਾਂ ਨਾ ਵੀ ਜੇ ਮੰਨ ਲਓ ਵੀ ਕਿਸੇ ਹੋਰ ਨੇ ਦਰਦ ਦਿੱਤਾ ਵਾ ਜਾਂ ਕੋਈ ਕੁਦਰਤੀ ਤੌਰ ਤੇ ਹੋ ਗਿਆ। ਜਿਹੜਾ ਬੰਦਾ ਆਪ ਹੀ ਦਰਦ ਦੇ ਰਿਹਾ, ਜਿਹੜਾ ਬੰਦਾ ਆਪ ਹੀ ਡਾਂਗਾ ਫੇਰ ਰਿਹਾ, ਆਪ ਹੀ ਛਿੱਤਰ ਫੇਰ ਰਿਹਾ, ਉਹ ਉਹਨੂੰ ਤੁਹਾਡੇ ਦੁੱਖ ਨਾਲ ਕੀ ਲੱਗੇ? ਉਹ
ਸਰਕਾਰ ਨੇ ਤਾਂ ਪਹਿਲਾਂ ਵੀ ਬੜਾ ਚੀਕ ਚੀਕ ਕੇ ਕਿਹਾ ਸੀਗਾ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਲੋਕਾਂ ਦੇ ਨਾਲ ਖੜੇ ਹੋਏ ਹਾਂ, ਜਿਨ੍ਹਾਂ ਦਾ ਕੋਈ ਵੀ ਨੁਕਸਾਨ ਹੋਇਆ। ਹਾਲਾਂਕਿ ਕਹਿੰਦੇ ਗਰਦੌਰੀਆਂ ਕਰਾ ਦਿਓ, ਪੈਸੇ ਦੇ ਦਿਓ, ਵੰਡ ਦਿਓ। ਬਾਅਦ 'ਚ ਅਸੀਂ ਪਤਾ ਕੀਤਾ ਕਿ ਵੀ ਹਾਂ ਇਹਦਾ ਇੰਨਾ ਨੁਕਸਾਨ ਹੋਇਆ, ਕਹਿੰਦੇ ਪਹਿਲਾਂ ਅਸੀਂ ਪੈਸੇ ਵੰਡਤੇ। ਕਿ ਸਰਕਾਰ ਆਪਦੇ ਵੱਲੋਂ ਤਾਂ ਕਹਿੰਦੇ ਬੜਾ ਚੰਗਾ ਕੰਮ ਕਰ ਰਹੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਵੀ ਚੰਗਾ ਕਰ ਰਹੀ ਹੈ ਕਿ ਨਹੀਂ ਕਰ ਰਹੀ?
ਉਹ ਮੈਂ ਕਹਿੰਦਾ ਇਹ ਸ਼ੋਸ਼ੇਬਾਜ਼ੀਆਂ ਇੱਕ ਪੋਸਟਰਾਂ ਵਾਲੀ ਤੇ ਕੇਵਲ ਬਿਆਨਾਂ ਵਾਲੀ ਸਰਕਾਰ ਆ। ਲੋਕਾਂ ਦੇ ਨਾਲ ਖੜਨਾ ਦੂਰ ਦੀ ਗੱਲ, ਲੋਕਾਂ ਦੇ ਉੱਤੋਂ ਦੀ ਨਹੀਂ ਲੰਘਿਆ ਏ ਵੀ ਉੱਤੋਂ ਦੀ ਲੰਘ ਕੇ ਹੀ ਮੈਂ ਵੇਖ ਲਾਂ, ਨਾਲ ਖੜਨ ਦੀ ਤੇ ਦੂਰ ਦੀ ਗੱਲ। ਇਹਨਾਂ ਦੀਆਂ ਵੋਟਾਂ ਇੱਥੇ, ਅਸੀਂ ਕਿਹਾ ਵੀ ਅਸੀਂ ਘਰ ਘਰ ਜਾਣਾ, ਉਦੋਂ ਸਾਡੀਆਂ ਵੋਟਾਂ ਦਾ ਪ੍ਰਬੰਧ ਨਹੀਂ ਸੀ। ਸਾਨੂੰ ਆਸ ਸੀ ਇਹ ਇਹਨਾਂ ਤੇ ਬੁੱਚੜਾਂ ਤੇ ਵੀ ਸ਼ਾਇਦ ਇਹ ਸਾਡੇ ਇਹਨਾਂ ਦੀ ਸਰਕਾਰੀ ਵੋਟ ਦੀ ਸਹੂਲਤ ਹੈ ਸਾਨੂੰ ਦੇਣਗੇ। ਉਦੋਂ ਇਹਨਾਂ ਬੰਦਿਆਂ ਨੇ ਕੀ ਕੀਤਾ ਵੀ ਕਹਿੰਦੇ ਵੀ ਸਾਡੀ ਤੇ ਵੋਟ ਹੀ ਨਹੀਂ ਚੱਲ ਸਕਦੀ। ਮੈਂ ਪੁੱਛਿਆ ਵੀ ਕਿਉਂ ਨਹੀਂ ਚੱਲ ਸਕਦੀ? ਕਹਿੰਦੇ ਜਦੋਂ ਦਸ ਦਸ ਫੁੱਟ ਪਾਣੀ ਹੋਊਗਾ ਨਾ ਉਦੋਂ ਸਾਡੀ ਵੋਟ ਚੱਲਣੀ ਆ, ਤੇ ਇਹ ਛੇ ਫੁੱਟ ਆ ਜੇ। ਵੀ ਇਹ ਚਾਹੁੰਦੇ ਆ ਵੀ ਲੋਕ ਡੁੱਬਣ, ਵੀ ਦਸ ਫੁੱਟ ਪਾਣੀ ਆਵੇ ਫਿਰ ਸਾਡੀ ਬੋਟ ਚੱਲੂਗੀ।
ਮਤਲਬ ਇਹ ਇਹ ਚਾਹੁੰਦੇ ਦਸ ਫੁੱਟ ਪਾਣੀ ਆ,
ਐਡੀ ਮੈਂ ਨਾ ਲਾਹਨਤੀ ਯਾਰ ਇਹਨਾਂ ਦਾ ਪ੍ਰਸ਼ਾਸਨ ਆ।
ਦੂਜੀਆਂ ਸਾਰੀਆਂ ਸੰਸਥਾਵਾਂ ਦੀਆਂ ਵੋਟਾਂ ਚੱਲਣ ਦੀਆਂ।
ਤੇ ਦੂਜੀਆਂ ਅਸੀਂ ਮੁੜ ਕੇ ਆਪਣੀਆਂ ਪ੍ਰਾਈਵੇਟ ਵੋਟਾਂ ਲਿਆਂਦੀਆਂ। ਹੁਣ ਆਪਣੀਆਂ ਸਾਡੀਆਂ ਚਾਰ ਵੋਟਾਂ ਵਾ, ਉਹ ਵੋਟਾਂ ਚੱਲ ਰਹੀਆਂ, ਉਹ ਇੰਨੇ ਪਾਣੀ 'ਚ ਹੀ ਚੱਲ ਰਹੀਆਂ ਵਾ। ਇਹ ਚਾਹੁੰਦੇ ਆ, ਮੈਂ ਕਹਿੰਦਾ ਵੀ ਇਹ ਜਿੰਨੀ ਵੀ ਬਰਬਾਦੀ ਹੋਈ, ਬਰਬਾਦੀ ਸਰਕਾਰ ਨੇ ਕੀਤੀ, ਅਸੀਂ ਇਹ ਤੋਂ ਕਿਉਂ ਆਸ ਰੱਖੀਏ?
ਹੂੰ
ਅਸੀਂ ਜਿੱਦਣ ਦੇ ਆਏ ਆ ਇੱਥੋਂ ਲੋਕਾਂ ਨੂੰ ਪੁੱਛ ਲਓ, ਜਿਹੜਾ ਤੁਹਾਡਾ ਆਪਣਾ ਕੈਂਪ ਲੱਗਾ ਵਾ, ਮੇਰੇ ਹਿਸਾਬ ਨਾਲ ਹੁਣ ਤੱਕ ਪੰਜਾਹ ਟਰਾਲੇ ਜਿਹੜੇ ਅਸੀਂ ਡੈਰੀ ਤੇ ਲਿਖੇ ਆ, ਪੰਜਾਹ ਟਰਾਲੇ ਪੱਠਿਆਂ ਦੇ, ਚਾਰੇ ਦੇ, ਤੂੜੀ ਦੇ, ਚੋਕਰ ਦੇ ਵੰਡਤੇ ਆ, ਤੇ ਸੌ ਟਰਾਲਾ ਸਾਡੇ ਕੋਲ ਪੈਂਡਿੰਗ ਡੈਰੀ ਤੇ ਲਿਖਿਆ ਪਿਆ ਵਾ, ਜਿਨ੍ਹਾਂ ਦੇ ਫੋਨ ਆਏ ਆ ਵੀ ਅਸੀਂ ਆਉਣਾ ਬਾਬਾ ਜੀ ਤੁਹਾਡੇ ਕੋਲ, ਤੁਸੀਂ ਕੈਂਪ ਲਾਇਆ ਵਾ। ਜੇ ਅਸੀਂ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਪਦਵੀ ਤੋਂ ਇਹ ਕੰਮ ਕਰ ਸਕਦੇ ਆ ਅੜੇ ਨੌਜਵਾਨ ਉਮਰ ਦੇ ਵਿੱਚ, ਤੇ ਇਹ ਕਾਹਦੇ ਸਿਆਸੀ ਆ? ਘੱਟੋ ਘੱਟ ਸਿਆਸਤੀ ਕਰ ਲਓ ਇੱਥੇ ਆ ਕੇ ਲੋਕਾਂ ਨੂੰ।
ਸਰਕਾਰ ਸਰਕਾਰ ਨੇ ਤਾਂ ਸੋਚਿਆ ਹੋਣਾ ਕਿ ਵੀ ਪੰਜਾਹ ਟਰਾਲੇ ਤਾਂ ਲੱਗਣੇ ਨਹੀਂ ਹੈਗੇ, ਜੇ ਸਰਕਾਰ ਨੇ ਕੋਈ ਰੋਡ ਮੈਪ ਤਿਆਰ ਵੀ ਕੀਤਾ ਹੋਣਾ।
ਦੋ ਦੋ ਕਿਲੋ ਖਲ
ਤੁਸੀਂ ਕਹਿਤਾ ਕਿ ਵੀ ਤੁਹਾਡੇ ਕੋਲ ਪੰਜਾਹ ਤੁਸੀਂ ਲਾ।
ਨਹੀਂ, ਸਰਕਾਰ ਦੇ ਨੁਮਾਇੰਦੇ ਆਏ ਸੀ ਇੱਥੇ, ਮੇਰੇ ਹਿਸਾਬ ਦੇ ਨਾਲ ਦਸ ਦਿਨ ਹੋ ਗਏ, ਦਸ ਗਿਆਰਾਂ ਦਿਨ ਹੋ ਗਏ ਬੰਨ ਟੁੱਟੇ ਨੂੰ। ਕੱਲ ਆਏ ਸੀ ਉੱਥੇ, ਢਾਈ ਢਾਈ ਕਿਲੋ ਵੰਡ ਕੇ ਗਏ ਸੋਲਾਂ ਪਿੰਡਾਂ ਨੂੰ, ਢਾਈ ਢਾਈ ਕਿਲੋ, ਢਾਈ ਢਾਈ ਕਿਲੋ ਨਾਲ ਖਾ ਖਲ ਦੇ ਨਾਲ ਗੁਜ਼ਾਰਾ ਹੋ ਜਾਊਗਾ।
ਖਲ, ਢਾਈ ਢਾਈ ਕਿਲੋ ਖਲ
ਇੱਕ ਟਰਾਲੀ ਆਈ ਆ ਤੇ ਸੋਲਾਂ ਪਿੰਡ। ਮੈਂ ਤਾਂ ਹੈਰਾਨ ਆ ਵੀ ਸਰਕਾਰ ਨੇ ਪਤਾ ਨਹੀਂ ਕਿੱਥੇ ਆਪਣਾ ਰੋਡ ਮੈਪ ਬਣਾਇਆ।
ਅੱਜ ਸਵੇਰ ਦੇ ਸੱਤ ਟਰਾਲੇ ਵੰਡਤੇ ਸੀ ਇੱਕੇ ਦਿਨ 'ਚ ਹੀ,
ਤੇ ਅੱਜ ਸਵੇਰ ਦੇ ਹੀ ਸਵੇਰ ਦੇ ਹੀ ਕੱਲ ਪਤਾ ਨਹੀਂ ਕੱਲ ਵੀ ਦਸ ਪੰਦਰਾਂ ਵੰਡੇ ਆ।
ਸੱਤ ਟਰਾਲੇ ਇੱਥੇ ਤੇ ਚਾਰ ਪੰਜ ਮੁੰਡਾ ਮੁੰਡਾ ਪਿੰਡ ਤੇ ਜੌਲ ਢਾਏ ਵਾਲਾ ਤੇ ਉਧਰ ਘੜਕੇ ਵੱਲ ਘਲਤੇ ਆ ਚਾਰ ਪੰਜ ਟਰਾਲੇ। ਵੀ ਇੰਨਾ ਸੰਗਤ ਦਾ ਸਾਨੂੰ ਪਿਆਰ ਮਿਲਦਿਆ ਕਾਹਦੇ ਕਰਕੇ? ਵੀ ਅਸੀਂ ਲੋਕਾਂ ਲਈ ਖੜੇ ਆ। ਅਸੀਂ ਅਸੀਂ ਦੀਪ ਸਿੱਧੂ ਤੇ ਉਹ ਨਿਸ਼ਾਨ ਸਾਹਿਬ ਲਾ ਕੇ ਤੁਰੇ ਆ, ਭਾਈ ਅੰਮ੍ਰਿਤਪਾਲ ਦੀ ਫੋਟੋ ਲਾਈ ਆ ਤੇ ਕੈਂਪ ਦਾ ਨਾਂ ਰੱਖਿਆ ਤੁਹਾਡਾ ਆਪਣਾ ਕੈਂਪ।
ਵੀ ਇੰਨਾ ਲੋਕਾਂ ਦਾ ਵੇਖੋ ਵੀ ਇਹ ਸਰਕਾਰ ਤੇ ਕਰੀ ਕਹਿ ਦੇਵੇ ਨਾ, ਇਹਨਾਂ ਦੇ ਹਰ ਪਿੰਡ 'ਚ ਪੰਚ ਸਰਪੰਚ ਆ, ਉਹਨਾਂ ਨੂੰ ਕੀ ਗੜੀ ਹੋਈ ਆ, ਉਹ ਆ ਕੇ ਵੰਡ ਸਕਦੇ ਆ। ਪਰ ਇਹ ਚਾਹੁੰਦੇ ਆ ਵੀ ਲੋਕ ਬਰਬਾਦ ਹੋਣ। ਇਹ ਜੇ ਚਾਹਣ ਨਾ ਵੀ ਲੋਕਾਂ ਨੂੰ ਅਸੀਂ ਬਚਾਉਣਾ ਤੇ ਪੰਜਾਂ ਮਿੰਟਾਂ ਦੇ ਵਿੱਚ ਬਚਾ ਸਕਦੇ ਆ। ਅੱਜ ਨਾ ਅਸੀਂ ਆਲੀ ਪਿੰਡ ਗਏ, ਆਲੀ ਪਿੰਡ ਗਏ ਆ। ਆ ਜਿਹੜਾ ਨਾ ਤੁਹਾਨੂੰ ਹੁਣ ਦਿਨੇ ਰਾਤ ਦਾ ਹਨੇਰਾ ਵਾ, ਆ ਪਾਣੀ ਦਿਖ ਰਿਹਾ ਤੇ ਉੱਥੇ ਬੰਨ ਆ ਦੂਜੀ ਸਾਈਡ। ਹੁਣ ਆ ਇੱਧਰਲੇ ਜਿਹੜੇ ਪਾਸੇ ਸਾਰੀਆਂ ਫਸਲਾਂ ਬਰਬਾਦ ਹੋ ਗਈਆਂ ਤੇ ਬੰਨੋਂ ਦੂਜੀ ਸਾਈਡ ਫਸਲਾਂ ਹਰੀਆਂ ਭਰੀਆਂ, ਝੋਨੇ ਆ ਪੂਰੇ ਪੂਰੇ ਪਲੇ ਆ, ਤੇ ਉਹ ਬੰਨ ਟੁੱਟਣ ਵਾਲਾ, ਸੰਗਤ ਆਪ ਬੰਨ ਬੰਨ ਰਹੀ। ਅੱਜ ਅਸੀਂ ਤੋੜੇ ਦੇ ਕੇ ਆਏ ਉੱਥੇ ਆਪਣਾ ਕਰਮੂ ਵਾਲਾ ਤੇ ਆਲੀ ਆਲੀ ਦਾ ਜਿਹੜਾ ਪੱਤਨ ਆ, ਅਸੀਂ ਤੋੜੇ ਦੇ ਕੇ ਆਏ, ਅਸੀਂ ਉੱਥੇ ਪਾਣੀ ਦੇ ਕੇ ਆਏ ਆ, ਪਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਵੀ ਵੇਖੋ ਬੰਨੋਂ ਇੱਧਰ ਫਸਲਾਂ ਬਰਬਾਦ ਹੋ ਗਈਆਂ, ਜੇ ਉਹ ਵੀ ਬੰਨ ਟੁੱਟ ਜਾਂਦਾ ਪਰਲੇ ਪਾਸੇ ਵੀ ਬਰਬਾਦ ਹੋ ਜਾਂਦੀਆਂ, ਤੇ ਮੁੜ ਕੇ ਤੁਸੀਂ ਕਹਿ ਦੇਣਾ ਜੀ ਇਹ ਕੁਦਰਤ ਦੀ ਮਾਰ ਪੈ ਗਈ ਆ, ਵੀ ਹੁਣ ਜਾ ਕੇ ਬੰਨ ਬੰਨ ਲਓ। ਜੇ ਲੋਕ ਲੱਗੇ ਆ ਤੁਸੀਂ ਜਾ ਕੇ ਨਾਲ ਨਹੀਂ ਖੜ ਸਕਦੇ। ਐਡੀ ਲਾਹਨਤੀ ਸਰਕਾਰ ਆ ਆਹ ਕੰਮ ਕਰਨ ਦੀ ਵੀ ਆ ਇਹਨਾਂ ਤੋਂ ਹੁਣ ਬੰਨ ਨਹੀਂ ਵੱਜਣ ਦਿਆ। ਸਾਹਮਣੇ ਦਿਖਣ ਦਿਆ ਵੀ ਜੇ ਟੁੱਟ ਗਿਆ ਤੇ ਉਹ ਜਿਹੜੇ ਝੋਨੇ ਬਰਬਾਦ ਹੋ ਜਾਣੇ। ਵੀ ਕੀ ਕਰੀਏ, ਕੀ ਕਹੀਏ ਸਰਕਾਰ ਨੂੰ?
ਬਿਲਕੁਲ
ਆ ਨੌਜਵਾਨਾਂ ਦਾ ਟਰਾਲਾ ਆਇਆ ਅੱਜ ਤੁਹਾਡੇ ਸਾਹਮਣੇ ਹੀ ਆ। ਨੌਜਵਾਨ ਲੁਧਿਆਣੇ ਦਾ ਪਿੰਡ ਆਪਣਾ, ਕਿਹੜਾ ਪਿੰਡ ਆ ਜੀ? ਆ ਗੁੱਜਰਵਾਲ ਲੁਧਿਆਣੇ ਤੋਂ ਵੀਰ ਇੱਥੇ ਵੇਖੋ ਕਿੱਡੀ ਕਿੱਡੀ ਦੂਰ ਤੋਂ ਵੇਖੋ।
ਕੋਈ ਵੇਖੋ ਪਿੰਡ 'ਚ ਕੋਈ ਸਰਪੰਚ ਆ ਪਿੰਡ 'ਚ, ਮੈਂਬਰ ਆਮ ਆ, ਤੇ ਇਹ ਲਾਹਨਤ ਆ ਇਹਨਾਂ ਦੇ ਪੰਚਾਂ ਸਰਪੰਚਾਂ ਤੇ, ਲਾਹਨਤ ਆ ਸਰਕਾਰ ਤੇ।
ਸਰ
ਯਾਰ ਆਮ ਮੁੰਡੇ ਆ ਰਹੇ ਆ, ਟਰਾਲਾ ਭਰ ਕੇ ਲਿਆਏ ਆ, ਤੇ ਭੰਤਿਆ ਤੈਨੂੰ ਕੀ ਗੱਲ ਆ, ਤੇਰੇ ਹੈਲੀਕਾਪਟਰ 'ਚ ਤੇਲ ਮੁੱਕ ਗਿਆ ਅੱਜ, ਤੂੰ ਆ ਨਹੀਂ ਸਕਦਾ। ਇਹਨਾਂ ਦੇ ਇਹਨਾਂ ਦੇ ਮੰਤਰੀਆਂ ਨੂੰ ਕੀ ਗੱਲ ਆ, ਉਹ ਜਿਹੜੇ ਬਾਨਵੇਂ ਮੂਰਤੀਆਂ ਵਾ, ਬਾਨਵੇਂ ਲਾਸ਼ਾਂ ਭਾਈਆਂ, ਉਹਨਾਂ ਨੂੰ ਕੀ ਗੱਲ ਆ? ਕੋਈ ਐਮਐਲਏ ਇਲੈਕਸ਼ਨ ਲੜਨਾ ਵਾ? ਕੋਈ ਸਰਪੰਚੀ ਇਲੈਕਸ਼ਨ ਲੜਨਾ ਵਾ? ਨਹੀਂ ਲੜਨਾ ਨਾ। ਪੁੱਛੋ ਇਹਨਾਂ ਤੋਂ ਇਹ ਕਿਉਂ ਆਏ ਆ, ਭਾਵਨਾ ਲੈ ਕੇ ਆਏ ਆ। ਇਹ ਚਾਹੁੰਦੇ ਆ ਵੀ ਲੋਕ ਸਾਡੇ ਬਚ ਜਾਣ, ਉਹ ਚਾਹੁੰਦੇ ਨਹੀਂ ਲੋਕ ਬਚ ਜਾਣ।
ਦਰਦ ਆ ਪੰਜਾਬ ਦਾ।
ਲਾਹਨਤ ਆ ਇਹਨਾਂ ਸਾਰੇ ਬਾਨਵੇਂ ਦੇ ਬਾਨਵੇਂ ਐਮਐਲਏ ਤੇ ਇਹਨਾਂ ਦੇ ਪ੍ਰਸ਼ਾਸਨ ਤੇ ਇਹਨਾਂ ਦੇ ਢਾਂਚੇ ਤੇ ਵੀ ਇੱਥੇ ਆ ਕੇ ਖੜੇ ਨਹੀਂ। ਇੱਥੇ ਇਹਨਾਂ ਤੋਂ ਪਿੰਡ ਵਾਲਿਆਂ ਤੋਂ ਪੁੱਛ ਲਓ, ਸੋਲਾਂ ਪਿੰਡਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਹੋਈ ਆ, ਕਿਉਂ ਹੋਈ ਆ? ਕਿਉਂਕਿ ਉਹਦੀ ਟੀਮ ਆ ਕੇ ਖੜੀ ਆ। ਤੇ ਜੇ ਕਿਤੇ ਇਹ ਖੜ ਜਾਂਦੇ ਆ ਕੇ ਤੇ ਉਹਨਾਂ ਨੇ ਇਹਨਾਂ ਦੇ ਗੁਣ ਗਾਉਂਦੇ ਨਹੀਂ ਭੁੱਲਣਾ। ਇਹ ਇਹ ਕੰਮ ਕਰਨੇ ਪੈਣਗੇ ਨਾ। ਉਦਾਂ ਕਹਿਣ ਦਾ ਜੀ ਕੰਮ ਬੋਲਦੇ ਆ ਤੇ ਕੰਮ ਹੀ ਬੋਲਣੇ, ਫਿਰ ਕੰਮ ਕਰੋਗੇ ਤੇ ਬੋਲਣੇ ਆ, ਪੋਸਟਰ ਥੋੜੀ ਬੋਲਣੇ, ਬਿਆਨ ਥੋੜੀ ਬੋਲਣੇ ਆ।
ਬਿਲਕੁਲ। ਅੱਛਾ, ਅੱਗੇ ਹੁਣ ਤੁਸੀਂ ਸਵੇਰੇ ਵੀ ਜਾਓਗੇ ਅਗਲੇ ਪਾਸੇ ਨੂੰ, ਲੋਕਾਂ ਦਾ ਹਾਲ ਲਗਾਤਾਰ ਪੁੱਛ ਰਹੇ ਹੋ, ਕੀ ਲੱਗਦਾ ਕਿ ਵੀ ਹੁਣ ਇਹਨਾਂ ਦਿਨਾਂ ਦੇ ਵਿੱਚ ਸਰਕਾਰ ਜਾਂ ਕੋਈ ਹੋਰ ਲੋਕ ਨੇ ਉਹ ਜਾਗਰੂਕ ਹੋਣਗੇ, ਜਿਹੜੇ ਫੇਸਬੁੱਕਾਂ ਦੇ ਉੱਤੇ ਵਿਦਵਾਨ ਬਣੇ ਉੱਠੇ ਹੁੰਦੇ ਨੇ ਕਈ ਤਾਂ?
ਨਹੀਂ ਦੇਖੋ, ਇਹ ਤਾਂ ਅਸੀਂ ਸਰਕਾਰ ਤੋਂ ਤਾਂ ਕੋਈ ਆਸ ਰੱਖ ਨਹੀਂ ਸਕਦੇ। ਪਹਿਲ ਦੇ ਆਧਾਰ ਤੇ ਅਸੀਂ ਇਹੋ ਹੀ ਚੱਲੇ ਹਾਂ। ਅਸੀਂ ਜਿਸ ਦਿਨ ਕੈਂਪ ਲਾਇਆ ਸੀ, ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੱਗੇ ਇੱਕੋ ਹੀ ਅਰਜ਼ ਕੀਤੀ ਸੀ ਵੀ ਸੱਚੇ ਪਾਤਸ਼ਾਹ ਜੀ, ਅਸੀਂ ਜਿਹੜੇ ਸਾਡੇ ਗਰੀਬ ਭਰਾ ਵਾ, ਸਾਡੇ ਆਪਣੇ ਆ, ਉਹ ਡੁੱਬੇ ਹੋਏ ਆ ਤੇ ਉਹਨਾਂ ਦੀ ਅਸੀਂ ਸਾਰ ਲੈਣੀ, ਉਹਨਾਂ ਦੇ ਨਾਲ ਖੜਨਾ ਵਾ।
ਹੂੰ
ਸਾਨੂੰ ਓਟ ਆਸਰਾ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸੱਚੇ ਪਾਤਸ਼ਾਹ ਜੀ ਦਾ ਆਸਰਾ ਵਾ।
ਹੂੰ
ਉਹਦੇ ਆਸਰੇ ਤੋਂ ਬਿਨਾਂ ਨਾ ਸਾਨੂੰ ਕਿਸੇ ਸਰਕਾਰ ਦਾ ਆਸਰਾ, ਕਿਸੇ ਦੀ ਓਟ ਨਹੀਂ ਆ।
ਹੂੰ
ਕੇਵਲ ਇੱਕ ਪ੍ਰਮਾਤਮਾ, ਅਕਾਲ ਪੁਰਖ ਪ੍ਰਮਾਤਮਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਆਸਰਾ ਲੈ ਕੇ ਚੱਲੇ ਆ ਤੇ ਇਹਨਾਂ ਸਾਰੇ ਸੋਲਾਂ ਪਿੰਡਾਂ ਦੀ ਜਿੱਥੋਂ ਵੀ ਤੱਕ ਹੋਊਗੀ ਅਸੀਂ ਮਦਦ ਕਰਾਂਗੇ, ਤਨ ਦੇਹੀ ਦੇ ਨਾਲ, ਧਨ ਦੇਹੀ ਦੇ ਨਾਲ, ਮਨ ਦੇ ਨਾਲ, ਜਿੱਥੋਂ ਵੀ ਤੱਕ ਹੋ ਸਕਿਆ ਅਸੀਂ ਮਦਦ ਪਹਿ- ਪਹਿਲਾਂ ਵੀ ਕਰ ਰਹੇ ਹਾਂ ਤੇ ਹੁਣ ਅੱਗੇ ਵੀ ਕਰਾਂਗੇ।
ਹੂੰ ਹੂੰ
ਨੌਜਵਾਨ ਇੱਥੇ ਸਾਡੀ ਆਵਾਜ਼ ਤੇ ਪਹੁੰਚ ਰਹੇ ਆ ਜੀ।
ਬਿਲਕੁਲ।
ਦੇਖੋ ਜੀ, ਰਾਤ ਨੂੰ ਨਾ ਰਾਤ ਨੂੰ ਇੱਥੇ ਜਿੱਦਾਂ ਦੇ ਅਸੀਂ ਆਉਂਦੇ ਆ, ਸੋਲਾਂ ਪਿੰਡਾਂ ਵਾਲੇ ਵੀ ਘਰੋਂ ਘਰੀ ਚੱਲ ਜਾਂਦੇ ਆ, ਜਿੱਥੇ ਰਿਸ਼ਤੇਦਾਰਾਂ ਕੋਲ ਉਹਨਾਂ ਨੇ ਜਾ ਕੇ ਰਹਿਣਾ ਉੱਥੇ ਰਹਿ ਪੈਂਦੇ ਆ।
ਤਾਂ ਜੀ
ਕੇਵਲ ਅਸੀਂ ਦੋ ਤਿੰਨ ਜਾਣੇ ਹੁੰਨੇ ਆ ਰਾਤ ਨੂੰ ਇੱਥੇ ਵੀ। ਅਸੀਂ ਭਾਵੇਂ ਇਹਨਾਂ ਪਿੰਡਾਂ, ਇਹ ਪਿੰਡਾਂ ਵਾਲੇ ਵੀ ਨਹੀਂ ਇੱਥੇ ਹੁੰਦੇ, ਨਾ ਇੱਥੇ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਕੋਈ ਹੁੰਦਾ।
ਤੁਸੀਂ ਵੀ ਘਰੇ ਚੱਲ ਜਾਇਆ ਕਰੋ, ਜਿਵੇਂ ਲੋਕ ਫੋਟੋਆਂ ਖਿਚਾ ਕੇ ਚੱਲ ਜਾਂਦੇ ਆ।
ਨਹੀਂ ਨਹੀਂ ਜੀ, ਨਾ ਨਾ, ਫੋਟੋਆਂ ਖਿਚਾਉਣ ਵਾਲੇ ਨਹੀਂ।
ਦੇਖੋ ਜੀ, ਉਹ ਨਿਸ਼ਾਨ ਸਾਹਿਬ ਲਾ ਕੇ ਤੁਰੇ ਆ, ਤੇ ਜਿੱਥੇ ਨਿਸ਼ਾਨ ਸਾਹਿਬ ਲੱਗਾ ਉੱਥੇ ਭਾਵੇਂ ਕੋਈ ਅੱਧੀ ਰਾਤ ਵੀ ਆ ਜੇ।
ਕਹਿੰਦੇ ਬਹੁਤੇ ਲੀਡਰ ਤਾਂ ਫੋਟੋਆਂ ਖਿਚਾ ਕੇ ਵੋਟ ਵੀ ਕਹਿੰਦੇ ਨਾਲ ਹੀ ਲੈ ਗਏ।
ਇੱਕ ਵਾਰ ਨਾ ਜਗ- ਜਗਸੀਰ ਬਾਈ, ਇੱਕ ਵਾਰ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਨਾ ਇੱਕ ਜੰਗ ਜਿੱਤ ਲਈ ਤੇ ਉਹਦੇ ਜਰਨੈਲ ਕਹਿਣ ਲੱਗੇ, ਰਣਜੀਤ ਸਿੰਘ ਵੀ ਹੁਣ ਦੋ ਚਾਰ ਦਿਨ ਆਪਣਾ ਆਰਾਮ ਕਰਕੇ ਬਹਿ ਜਾਈਏ, ਵੀ ਆਪਾਂ ਬੜੀਆਂ ਜੰਗਾਂ ਜਿੱਤ ਲਈਆਂ, ਹੁਣ ਆਰਾਮ ਕਰ ਲਈਏ।
ਉਹ ਜਿਹੜੇ ਲੀਡਰ ਆ ਨਾ, ਲੀਡਰ ਆ ਜਿਹੜੇ
ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜਰਨੈਲਾਂ ਨੂੰ ਕਿਹਾ ਸੀ ਵੀ ਆਪਾਂ ਆਰਾਮ ਕਰਨ ਵਾਸਤੇ ਨਹੀਂ ਸਾਡੀ ਕੌਮ ਬਣਾਈ, ਇਹ ਕਲਗੀਧਰ ਪਿਤਾ ਨੇ ਜੂਝਣ ਲੜਨ ਵਾਸਤੇ ਸਾਡੀ ਕੌਮ ਸਾਜੀ ਆ।
ਜਿਹੜਾ ਖਾਲਸਾ ਨਾ
ਸੋ ਇਸ ਕਰਕੇ ਆਰਾਮ ਕੋਈ ਗੱਲ ਨਹੀਂ, ਕਿਤੇ ਅਗਲੀ ਜ਼ਿੰਦਗੀ ਮਿਲੂਗੀ ਤੇ ਆਰਾਮ ਕਰ ਲਾਂਗੇ, ਪਰ ਇਹ ਜਿਹੜੇ ਹੁਣ ਸਵਾਸ ਮਹਾਰਾਜ ਨੇ ਦਿੱਤੇ ਆ, ਇਹ ਅਸੀਂ ਦਿਨ ਰਾਤ ਆਪਣੀ ਕੌਮ, ਪੰਜਾਬੀ ਕੌਮ ਵਾਸਤੇ, ਸਿੱਖ ਕੌਮ ਵਾਸਤੇ, ਪੰਥ ਵਾਸਤੇ ਨਿਸ਼ਾਵਰ ਕਰਾਂਗੇ, ਨਾਲ ਖੜੇ ਆ ਜੀ।
ਜਗਸੀਰ ਸਿਆਂ, ਜਿੰਨੀ ਦੇਰ ਤੱਕ ਉਹ ਨਿਸ਼ਾਨ ਝੂਲਦਾ ਨਾ, ਕਿਸੇ ਨੇ ਕਿਹਾ ਵੀ ਨਿਸ਼ਾਨ ਸਾਹਿਬ ਸੁੱਟਣਾ ਵਾ, ਉਹ ਕਹਿੰਦਾ ਵੀ ਮੈਂ ਸੱਜਾ ਆਂਦਾ ਤੇਰਾ ਸੱਜਾ ਹੱਥ ਵੱਢ ਦੂੰ, ਕਹਿੰਦਾ ਖੱਬੇ 'ਚ ਫੜ ਲੂੰ, ਆਂਦਾ ਖੱਬਾ ਵੱਢ ਦੂੰਗਾ, ਆਂਦਾ ਮੈਂ ਆਪਣੇ ਲੱਤਾਂ ਨਾਲ ਫੜ ਲੂੰਗਾ, ਪੈਰਾਂ ਨਾਲ ਆਂਦਾ ਪੈਰ ਵੱਢ ਦੂੰਗਾ, ਆਂਦਾ ਮੈਂ ਆਪਣੇ ਮੂੰਹ ਦੇ ਨਾਲ ਇੱਥੇ ਧੌਣ ਦੇ ਨਾਲ ਫੜ ਲੂੰਗਾ, ਆਂਦਾ ਧੌਣ ਵੱਢ ਦੂੰਗਾ, ਆਂਦਾ ਫਿਰ ਜਿਹਦਾ ਨਿਸ਼ਾਨ ਹੈ ਉਹ ਸਾਂਭ ਲੂਗਾ। ਇਹ ਸਾਨੂੰ ਉਹ ਰੱਖਣ ਦਿਆ ਇੱਥੇ ਨਿਸ਼ਾਨ ਸਾਹਿਬ ਵਾਲਾ, ਉਹਦੇ ਅਸੀਂ ਵਾਰਸ ਆ।
ਹੂੰ
ਅਸੀਂ ਦਿੱਲੀ ਦੇ ਵਾਰਸ ਥੋੜਾ ਵਾ, ਅਸੀਂ ਫੋਟੋਆਂ ਖਿਚਾ ਕੇ ਘਰ ਨੂੰ ਭੱਜਾਂਗੇ।
ਹੂੰ
ਨਿਸ਼ਾਨ ਸਾਹਿਬ ਵਾਲਿਆਂ ਦੇ ਵਾਰਸ ਨਹੀਂ ਫੋਟੋਆਂ ਖਿਚਾ ਕੇ ਭੱਜਦੇ ਹੁੰਦੇ, ਉਹ ਕੰਮ ਕਰਦੇ ਹੁੰਦੇ ਆ, ਉਹ ਇੱਥੇ ਗਰਾਊਂਡ ਤੇ ਲੜਦੇ ਹੁੰਦੇ ਆ, ਉਹ ਤੇ ਸੀਸ ਤਲੀ ਤੇ ਰੱਖ ਕੇ ਲੜ ਪੈਂਦੇ, ਅਸੀਂ ਤੇ ਉਹਨਾਂ ਦੇ ਵਾਰਸ ਆ।
ਹੂੰ
ਅਰਦਾਸ ਜਦੋਂ ਕਰਕੇ ਕੈਂਪ ਲਾਇਆ ਸੀ ਨਾ, ਇੱਥੇ ਰਵਾਂਗੇ, ਇੱਥੇ ਡਟਾਂਗੇ, ਦਿਨ ਰਾਤ ਇੱਥੇ ਮਿਲਾਂਗੇ।
ਕਹਿੰਦੇ ਕਹਿੰਦੇ ਸੱਠ ਸੱਠ ਲੱਖ ਦੀਆਂ ਗੱਡੀਆਂ ਦੇ ਵਿੱਚ ਕਹਿੰਦੇ ਕਈ ਲੀਡਰ ਆਉਂਦੇ ਆ ਇੱਥੇ। ਇਹੋ ਜਿਹੇ ਕਿਹੜੇ ਲੀਡਰ ਆ ਜਿਹੜੇ ਇੱਥੇ ਸੱਠ ਲੱਖ ਦੀ ਗੱਡੀ 'ਚ ਪਹੁੰਚਦੇ?
ਮੈਂ ਨਾ ਕਰੋੜਾਂ ਕਰੋੜਾਂ ਦੀਆਂ ਗੱਡੀਆਂ 'ਚ ਆਉਂਦੇ ਆ, ਸੱਠ ਲੱਖ ਛੱਡੋ, ਸੱਠ ਲੱਖ ਤੇ ਕੁਝ ਵੀ ਨਹੀਂ, ਕਰੋੜਾਂ ਕਰੋੜਾਂ ਦੀਆਂ ਗੱਡੀਆਂ 'ਚ ਆਉਂਦੇ ਆ, ਤੇ ਉਹ ਉੱਥੋਂ ਤੱਕ ਗੱਡੀ ਜਾਂਦੀ ਆ, ਇੰਨਾ ਵੀ ਨਹੀਂ ਤੁਰ ਕੇ ਜਾਂਦੇ। ਉਹ ਉੱਥੇ ਸਿਰੇ ਤੇ ਗੱਡੀ ਜਾਣੀ ਹੈ, ਗੱਡੀ ਦੇ ਲਾਗੇ ਉੱਤਰ ਕੇ ਬਾਰੀ 'ਚੋਂ ਫੋਟੋ ਖਿਚਾਉਣੀ, ਕਿਉਂਕਿ ਗਰਮੀ ਬੜੀ ਹੁੰਦੀ ਹੈ ਨਾ, ਏਸੀ ਲੱਗਾ ਹੁੰਦਾ ਗੱਡੀ 'ਚ, ਤੇ ਉੱਤਰ ਕੇ ਤੇ ਫੇਰ ਏਸੀ 'ਚ ਬਹਿ ਜਾਣਾ।
ਹੂੰ ਹੂੰ
ਲੱਖ ਦੀ ਲਾਹਨਤ ਇਹੋ ਜਿਹੀ ਫੋਟੋ ਤੇ।
ਹੂੰ
ਮੈਂ ਕਹਿੰਦਾ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਇਹਨਾਂ ਨੂੰ ਫੋਟੋਆਂ ਵਾਲਿਆਂ ਨੂੰ ਤੇ ਇਹਨਾਂ ਇਸ਼ਤਿਹਾਰਾਂ ਵਾਲਿਆਂ ਨੂੰ ਤੇ ਇਹਨਾਂ ਬਿਆਨਾਂ ਵਾਲੇ ਲੀਡਰਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ ਚਾਹੀਦਾ।
ਹੂੰ ਬਿਲਕੁਲ।
ਤੇ ਭੰਤੇ ਨੂੰ ਤੁਸੀਂ ਜ਼ਰੂਰ ਪੁੱਛਿਓ ਵੀ ਜੇ ਡੀਜ਼ਲ ਹੈਲੀਕਾਪਟਰ 'ਚ ਨਹੀਂ ਹੈਗਾ ਤੇ ਪਵਾ ਦਈਏ, ਇੱਥੇ ਸੰਗਤ ਦਾ ਬੜਾ ਸਾਥ, ਸਾਨੂੰ ਪਵਾ ਦਾਂਗੇ ਨਾ, ਪਵਾ ਦਾਂਗੇ ਜੀ, ਕਹਿ ਦੋ ਵੇਖ ਲਓ।
ਹੂੰ ਬਿਲਕੁਲ। ਤੇ ਜ਼ਰੂਰ ਕਿਹਾ ਇਹ ਆਪ ਨੌਜਵਾਨ ਜਿਹੜੇ ਨੇ ਕਹਿ ਰਹੇ ਨੇ ਕਿ bhagwantman ਸਾਹਿਬ ਨੂੰ ਕਿ ਜੇ ਤੁਹਾਡੇ ਹੈਲੀਕਾਪਟਰ ਦੇ ਵਿੱਚ ਡੀਜ਼ਲ ਨਹੀਂ ਹੈਗਾ, ਇੱਥੋਂ ਦੀ ਸੰਗਤ ਜਿਹੜੀ ਹੈ ਉਹ ਡੀਜ਼ਲ ਤੁਹਾਨੂੰ ਪਵਾ ਕੇ ਦੇ ਦੇਵੇਗੀ, ਇੱਥੇ ਤੁਸੀਂ ਗੇੜਾ ਮਾਰ ਲਵੋ, ਜਿਵੇਂ ਕੈਪਟਨ ਸਾਹਿਬ ਜਿਹੜੇ ਗੇੜਾ ਮਾਰਦੇ ਸੀਗੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਤੁਹਾਨੂੰ ਲਗਾਤਾਰ ਅਸੀਂ ਸਾਂਝੀ ਕਰਦੇ ਰਵਾਂਗੇ।